ਜਿੰਦਾਬਾਦ। ਆਦਰਨੀय ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ।
ਜਿਹੜਾ ਪ੍ਰੋਗਰਾਮ ਪਾਰਟੀ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੈਂਬਰਸ਼ਿਪ ਅਭਿਆਨ ਚੱਲ ਰਿਹਾ ਸੀ, ਉਹਦੇ ਤੋਂ ਬਾਅਦ ਬੂਥਾਂ ਤੇ ਜਾ ਕੇ ਚੋਣਾਂ ਕਰਾਉਣੀਆਂ, ਬੂਥ ਪ੍ਰਧਾਨਾਂ ਦੀ ਇਲੈਕਸ਼ਨ, ਉਸ ਤੋਂ ਬਾਅਦ ਸ਼ਕਤੀ ਕੇਂਦਰ ਵਾਈਜ਼ ਸਾਰੀ ਜਿੰਨੀ ਵੀ ਇਲੈਕਸ਼ਨ ਹੈ, ਉਹ ਸਾਰੇ ਦੇ ਪ੍ਰੋਸੈਸ ਲਈ ਅੱਜ ਸਾਡੇ ਰਾਜਪੁਰਾ ਦੇ ਵਿੱਚ ਸਾਡੇ ਜਿਹੜੇ ਇਲੈਕਸ਼ਨ ਲੜੇ ਸੀ ਜਗਦੀਸ਼ ਜੱਗਾ ਜੀ, ਉਹਨਾਂ ਨੇ ਸਾਰੇ ਹਲਕੇ ਦੇ ਜਿਹੜੇ ਬੂਥ ਇੰਚਾਰਜ ਸੀ, ਬੂਥਾਂ ਦੇ ਪ੍ਰਧਾਨ, ਉਹਨਾਂ ਦੀ ਟੀਮ ਜਾਂ ਜਿਹੜੇ ਸ਼ਕਤੀ ਕੇਂਦਰਾਂ ਦੇ ਇੰਚਾਰਜ ਲਾਏ ਹੋਏ ਆ, ਉਹਨਾਂ ਸਾਰਿਆਂ ਨੂੰ ਇੱਥੇ ਸੱਦ ਕੇ ਜਿਸ ਤਰ੍ਹਾਂ ਜੋ ਪਾਰਟੀ ਦੀਆਂ ਇੰਸਟਰਕਸ਼ਨਸ ਹੈ, ਉਹ ਸਾਰੀਆਂ ਉਹਨਾਂ ਨੂੰ ਦੱਸੀਆਂ ਗਈਆਂ, ਕਿਉਂਕਿ 2027 ਦਾ ਜਿਹੜਾ ਚੋਣ ਯੁੱਧ ਹੈ, ਉਹ ਵੀ ਪੰਜਾਬ ਦੇ ਵਿੱਚ ਮੈਂ ਸਮਝਦਾ ਸਾਰੀਆਂ ਪਾਰਟੀਆਂ ਵੱਲੋਂ ਹੌਲੀ-ਹੌਲੀ ਸ਼ੁਰੂ ਕੀਤਾ ਜਾ ਰਿਹਾ। ਭਾਰਤੀ ਜਨਤਾ ਪਾਰਟੀ ਹਮੇਸ਼ਾ ਹੀ ਇਲੈਕਸ਼ਨ ਮੋਡ ਦੇ ਵਿੱਚ ਰਹਿਣ ਵਾਲੀ ਪਾਰਟੀ ਹੈ, ਹਮੇਸ਼ਾ ਹੀ ਲੋਕਾਂ ਦੀ ਗੱਲ ਕਰਨ ਵਾਲੀ, ਹਮੇਸ਼ਾ ਲੋਕਾਂ ਦੇ ਇਸ਼ੂ ਚੁੱਕਣ ਵਾਲੀ, ਲੋਕਾਂ ਦੇ ਮਸਲੇ ਹੱਲ ਕਰਨ ਵਾਲੀ ਪਾਰਟੀ ਹੈ। ਸੋ ਅੱਜ ਦਾ ਇਹ ਜਿਹੜਾ ਬੜਾ ਪ੍ਰਭਾਵਸ਼ਾਲੀ ਇਕੱਠ ਸਾਰੇ ਬੂਥਾਂ ਤੋਂ, ਤਕਰੀਬਨ ਸਾਰੇ ਰਾਜਪੁਰੇ ਦੇ ਬੂਥਾਂ ਤੋਂ ਸਾਰੇ ਲੋਕ ਆਏ ਹੋਏ ਸੀ, ਉਹਦੇ ਲਈ ਜਿੱਥੇ ਮੈਂ ਜੱਗਾ ਜੀ ਨੂੰ, ਜ਼ਿਲ੍ਹਾ ਪ੍ਰਧਾਨ ਜੀ ਨੂੰ ਵਧਾਈ ਦੇਣਾ ਕਿ ਇਸ ਤਰ੍ਹਾਂ ਦੇ ਇਕੱਠ ਨੂੰ ਆਰਗੇਨਾਈਜ਼ ਕਰਕੇ, ਮੈਨੇਜ ਕਰਕੇ ਅੱਜ ਰਾਜਪੁਰਾ ਹਲਕੇ ਦੇ ਵਿੱਚ ਇਹਨਾਂ ਨੇ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਨਾਲ ਜਿਸ ਤਰ੍ਹਾਂ ਪਿਛਲੀਆਂ 24 ਦੇ ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਈਆਂ, ਉਹਦੇ 'ਚ ਇੱਥੋਂ ਸਾਡੇ ਜਿਹੜੇ ਪਾਰਲੀਮੈਂਟ ਲੜੇ ਸੀ ਮਹਾਰਾਣੀ ਪ੍ਰਨੀਤ ਕੌਰ ਜੀ, ਮੈਂ ਵਧਾਈ ਵੀ ਦੇਣਾ ਜੱਗਾ ਜੀ ਨੂੰ ਕਿ ਉਹਨਾਂ ਨੇ ਰਾਜਪੁਰਾ ਹਲਕੇ ਦੇ ਵਿੱਚੋਂ ਵੱਡੀ ਲੀਡ ਤੇ ਮਹਾਰਾਣੀ ਜੀ ਨੂੰ ਜਿਤਾਇਆ। ਉਹ ਸਾਰਾ ਇਹਨਾਂ ਵਰਕਰਾਂ ਦੀ, ਸਾਡੇ ਬੂਥ ਪ੍ਰਧਾਨਾਂ ਦੀ, ਬੂਥ ਤੇ ਕੰਮ ਕਰਨ ਵਾਲੇ ਲੋਕਾਂ ਦੀ ਬਦੌਲਤ ਹੈ। ਤੇ 27 ਦੇ ਵਿੱਚ ਵੀ ਇਹ ਹਲਕਾ ਜਿਹੜਾ ਵੱਡੀ ਲੀਡ ਤੇ ਇਹਨਾਂ ਵਰਕਰਾਂ ਦੀ ਬਦੌਲਤ, ਇਹ ਸਾਡੇ ਲੀਡਰਾਂ ਦੀ ਬਦੌਲਤ ਸਾਰਿਆਂ ਦੀ, ਇਹ ਹਲਕਾ ਜਿੱਤ ਕੇ ਜੱਗਾ ਜੀ ਪਾਰਟੀ ਦੀ ਝੋਲੀ ਪਾਉਣਗੇ, ਇਹ ਮੈਨੂੰ ਵਿਸ਼ਵਾਸ ਹੈ। ਨਹੀਂ, ਸਾਰੇ ਹੀ ਜੋੜਨ ਨੂੰ ਲੱਗੇ ਹੋਏ ਆ। ਪਾਰਟੀ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ, ਮਾੜੇ ਮੋਟੇ ਕੋਈ ਗੁੱਸੇ ਗਿਲੇ ਚੱਲਦੇ ਰਹਿੰਦੇ ਹੁੰਦੇ ਆ, ਉਹ ਜੱਗਾ ਜੀ ਬੈਟਰ ਦੱਸ ਸਕਦੇ। ਵੈਸੇ ਸਾਰੀ ਟੀਮ ਇਕੱਠਿਆਂ ਕੰਮ ਕਰ ਰਹੀ ਹੈ। ਜੱਗਾ ਜੀ ਸਾਰਿਆਂ ਨੂੰ ਨਾਲ ਲੈ ਕੇ, ਸਾਰਿਆਂ ਦਾ ਸਤਿਕਾਰ, ਸਾਰਿਆਂ ਦਾ ਮਾਣ ਸਾਰਿਆਂ ਨੂੰ ਦੇ ਕੇ ਜੱਗਾ ਜੀ ਹਰ ਇੱਕ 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 ਵਰਕਰ ਨੂੰ ਨਾਲ ਲੈ ਕੇ ਚੱਲਦੇ ਆ। ਸੋ ਭਾਰਤੀ ਜਨਤਾ ਪਾਰਟੀ ਦੇ ਵਿੱਚ ਇਸ ਤਰ੍ਹਾਂ ਕਿਤੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ। ਰਾਜਪੁਰੇ ਦੇ ਹਮੇਸ਼ਾ ਜੱਗਾ ਜੀ ਤੋਂ ਹਮੇਸ਼ਾ 100 ਚੋਂ 100 ਵਾਲੇ ਆਦਮੀ ਹੈ ਤੇ ਅੱਜ ਵੀ ਇਹਨਾਂ ਨੂੰ 100 ਚੋਂ 100 ਹੀ ਨੰਬਰ ਨੇ, ਇਹ ਕੋਈ ਨੰਬਰਾਂ 'ਚ ਕਿਤੇ ਕਟੌਤੀ ਕਰ ਹੀ ਨਹੀਂ ਸਕਦੇ। ਜੋ ਵਿਅਕਤੀ ਇੰਨੀ ਸ਼ਿੱਦਤ ਦੇ ਨਾਲ, ਇੰਨੀ ਦਿਆਨਤਦਾਰੀ ਦੇ ਨਾਲ ਲੋਕਾਂ ਦੇ ਦੁੱਖ ਸੁੱਖ 'ਚ ਸ਼ਰੀਕ ਹੁੰਦਾ ਹੋਵੇ, ਜਿਹੜਾ ਲੋਕਾਂ ਦੇ ਦੁੱਖਾਂ ਨੂੰ ਆਪਣਾ ਦੁੱਖ ਸਮਝਦਾ ਹੋਵੇ, ਲੋਕਾਂ ਲਈ ਹਰ ਟਾਈਮ ਮੂਵਮੈਂਟ ਦੇ ਵਿੱਚ ਰਹਿੰਦਾ ਹੋਵੇ, ਆਪਣੇ ਜਦੋਂ ਇਹ ਇਹਨਾਂ ਦੀ ਸਿਹਤ ਪਿੱਛੇ ਨਾਸਾਜ਼ ਹੋਈ ਸੀ, ਉਸ ਸਮੇਂ ਵੀ ਜੱਗਾ ਜੀ ਨੇ ਆਪਣੀ ਸਿਹਤ ਦੀ ਪਰਵਾਹ ਵੀ ਨਾ ਕਰਦਿਆਂ ਜਦੋਂ ਕਿਤੇ ਜ਼ਰੂਰਤ ਪੈਂਦੀ ਸੀ, ਉੱਠ ਕੇ ਲੋਕਾਂ ਦੇ ਲਈ ਲੜਾਈ ਲੜਦੇ ਸੀ। ਤੋ ਇਹੋ ਜਿਹੇ ਵਿਅਕਤੀਆਂ ਦੇ ਨੰਬਰ ਕੋਈ ਵੀ ਪਾਰਟੀ ਕੱਟ ਹੀ ਨਹੀਂ ਸਕਦਾ। ਮੇਰੇ ਵਰਗਾ ਇੱਥੇ ਕੋਈ ਔਕਾਤ ਨਹੀਂ। ਇਸ ਕਰਕੇ ਜੱਗਾ ਜੀ ਨੂੰ ਪਾਰਟੀ 100 ਚੋਂ 100 ਨੰਬਰ ਹੀ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਵੱਡੇ ਭਰਾ ਵਿਕਰਮ ਚੀਮਾ ਜੀ, ਜਿਹੜੇ ਕਿ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਵਾਈਸ ਪ੍ਰਧਾਨ ਨੇ ਵੀ ਨੇ ਤੇ ਇਸ ਜ਼ਿਲ੍ਹੇ ਦੇ ਇੰਚਾਰਜ ਵੀ ਨੇ, ਇਹਨਾਂ ਦਾ ਇੱਥੇ ਆਉਣ ਤੇ ਜੀ ਆਇਆਂ ਕਹਿੰਦਾ। ਤੇ ਜਿਵੇਂ ਕਿ ਚੀਮਾ ਸਾਹਿਬ ਨੇ ਵੀ ਦੱਸਿਆ, ਅੱਜ ਜਿਹੜੀ ਸਾਡੀ ਬੂਥ ਇੰਚਾਰਜ ਤੇ ਸ਼ਕਤੀ ਕੇਂਦਰ ਦੇ ਜਿਹੜੇ ਇੰਚਾਰਜ ਹੈ, ਉਹਨਾਂ ਦੀ ਮੀਟਿੰਗ ਸੀਗੀ ਤੇ ਜਿਹੜੀ ਕਿ ਚੀਮਾ ਸਾਹਿਬ ਦੀ ਅਗਵਾਈ ਵਿੱਚ ਹੋਈ ਹੈ ਤੇ ਸਾਡੇ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਜਸਪਾਲ ਜੀ ਦੀ ਅਗਵਾਈ ਵਿੱਚ ਹੋਈ ਹੈ। ਮੈਂ ਤੁਹਾਨੂੰ ਪਤਾ ਅੱਜ ਮੈਂ ਸਪੀਚ ਤਾਂ ਦਿੰਦਾ ਨਹੀਂ, ਜੋ ਸੱਚੀ ਗੱਲਾਂ ਹੁੰਦੀਆਂ ਉਹੀ ਕਰਦਾ। ਵੀ ਮੈਨੂੰ ਖਬਰਾਂ ਆ ਰਹੀਆਂ ਸੀਗੀਆਂ, ਮੈਨੂੰ ਇੱਕ ਦੋ ਲੀਡਰਾਂ ਨੇ ਵੀ ਕਿਹਾ ਵੀ ਐਵੇਂ ਵੀ ਉੱਥੇ ਭਾਰਤੀ ਜਨਤਾ ਪਾਰਟੀ ਦੇ ਇਸ ਟਾਈਮ ਕੁਝ ਵੀ ਨਹੀਂ ਹੈ। ਵੀ ਤੁਹਾਨੂੰ ਸਾਰਿਆਂ ਨੂੰ ਪਤਾ ਮੈਂ ਵੀ ਬਿਮਾਰ ਹੋ ਗਿਆ ਸੀਗਾ ਤੇ ਇੱਕ ਦੋ ਲੀਡਰ ਨੇ ਕਿਹਾ ਵੀ ਇਹ ਉਹ ਫਲਾਣਾ ਬੰਦਾ ਕਹਿ ਕੇ ਗਿਆ, ਫਲਾਣਾ ਕਹਿ ਕੇ ਗਿਆ। ਮੈਂ ਕਿਹਾ ਜੀ ਕੋਈ ਗੱਲ ਨਹੀਂ। ਤੇ ਅੱਜ ਤੁਹਾਡੇ ਸਾਹਮਣੇ ਹੀ ਸਾਰੀਆਂ ਗੱਲਾਂ ਕਰਤੀਆਂ, ਤੁਹਾਡੇ ਸਾਹਮਣੇ ਹੀ ਸਾਰੇ ਜਿੰਨੇ ਵੀ ਸਾਡੇ ਬੂਥ ਇੰਚਾਰਜ ਤੇ ਸ਼ਕਤੀ ਕੇਂਦਰ ਦੇ ਇੰਚਾਰਜ ਨੇ, ਤੁਸੀਂ ਆਪ ਹੀ ਦੇਖ ਲਓ ਵੀ ਕਿੰਨਾ ਕਿੰਨਾ ਉੱਤੇ ਇਹਨਾਂ 'ਚ ਜੋਸ਼ ਸੀਗਾ ਵੀ ਹੁਣੀ ਇਲੈਕਸ਼ਨ ਹੋਣ, ਕੱਲ੍ਹ ਇਲੈਕਸ਼ਨ ਆ ਜਾਣ ਤੇ ਕੱਲ੍ਹ ਹੀ ਅਸੀਂ ਇਲੈਕਸ਼ਨ ਜਿਤਾ ਦਈਏ। ਤੇ ਥੋੜ੍ਹਾ ਜਿਹਾ ਸੀਗਾ। ਤੇ ਦੂਜੀ ਗੱਲ ਹੋਰ, ਜਿਵੇਂ ਕਿ ਮੈਂ ਇਹ ਗੱਲ ਵੀ ਕਹੀ, ਜਿਹੜੇ ਵੀ ਭਾਰਤੀ ਜਨਤਾ ਪਾਰਟੀ ਦੇ ਪੁਰਾਣੇ ਕੋਈ ਕੁਝ ਵਰਕਰ ਨੇ, ਜਿਹੜੇ ਵੀ ਇਹ ਕਹਿੰਦੇ ਨੇ ਵੀ ਸਾਡੇ ਤੋਂ ਪੁੱਛਗਿੱਛ ਨਹੀਂ ਹੋ ਰਹੀ ਜਾਂ ਕੁਛ ਹੈ। ਚਲੋ ਮੈਂ ਨਹੀਂ ਕਹਿੰਦਾ ਵੀ ਮੈਂ ਗਲਤ ਹਾਂ ਜਾਂ ਉਹ ਗਲਤ ਨੇ। ਮੈਂ ਤੁਹਾਡੇ ਰਾਹੀਂ ਫਿਰ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਸਾਰੇ ਇਕੱਠੇ ਹੋ ਕੇ ਇਹ ਇਕੱਠੇ ਹੋਈਏ ਤੇ ਭਾਰਤੀ ਜਨਤਾ ਪਾਰਟੀ ਨੂੰ ਮਜ਼ਬੂਤ ਕਰੀਏ ਤੇ ਆਪਾਂ ਇਕੱਠੇ ਹੋ ਕੇ ਸਾਰਾ ਕੰਮ ਕਰੀਏ।